ਪਹਿਲਾਂ ਰੱਬ ਨੇ ਮਾਂ ਖੋਹ ਲਈ ਤੇ ਫਿਰ ਘਰ ਦੀ ਗਰੀਬੀ ਨੇ ਡਾਂਸ ਕਰਨ ਲਾ ਦਿੱਤਾ, ਪਰ ਦੁਨੀਆ ਗਲਤ ਨਜ਼ਰ ਨਾਲ ਦੇਖਣ ਲੱਗੀ। ਵੇ ਰੱਬਾ, ਮੈਂ ਕਿੱਥੋਂ ਗਲਤ ਆਂ, ਵੇ ਰੱਬਾ, ਮੈਂ ਕਿੱਥੋਂ ਗਲਤ ਆਂ। ਇਹ ਕਹਾਣੀ ਏ ਉਹਨਾਂ ਡਾਂਸਰਾਂ ਦੀ ਜੋ ਗਰੀਬੀ ਤੇ ਮਜਬੂਰੀ ਦੇ ਚੱਲਦਿਆਂ ਡਾਂਸ ਕਰਨ ਲੱਗ ਪੈਂਦੀਆਂ ਨੇ, ਪਰ ਜ਼ਮਾਨਾ ਉਹਨਾਂ ਨੂੰ ਹਮੇਸ਼ਾ ਹੀ ਗਲਤ ਨਜ਼ਰ ਨਾਲ ਦੇਖਦਾ ਏ। ਅੱਜ ਇੱਕ ਛੋਟੀ ਜਿਹੀ ਬਾਇਓਗ੍ਰਾਫੀ ਲੈ ਕੇ ਆਏ ਆਂ ਉਸ ਕੁੜੀ ਤੇ, ਜਿਸ ਦਾ ਇੱਕ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। Simran sandhu, ਜੋ ਇੰਸਟਾ ਤੇ Simran ਵੀਰਪਾਲ ਸੰਧੂ ਦੇ ਨਾਮ ਨਾਲ ਕਾਫੀ ਫੇਮਸ ਏ। Simran sandhu ਇੱਕ ਸੋਹਣੀ ਮੁਟਿਆਰ ਏ ਜੋ ਬਹੁਤ ਹੀ ਵਧੀਆ ਡਾਂਸ ਕਰਦੀ ਏ। Simran ਦੇ ਘਰ ਦੇ ਨਹੀਂ ਸੀ ਚਾਹੁੰਦੇ ਕਿ ਉਹ Dancer ਬਣੇ, ਕਿਉਂਕਿ Simran ਜੱਟ ਫੈਮਿਲੀ ਚੋਂ ਬਿਲੋਂਗ ਕਰਦੀ ਏ। Simran ਅਜੇ 3-4 ਮਹੀਨੇ ਦੀ ਹੀ ਸੀ ਕਿ Simran ਦੀ ਮਾਤਾ ਜੀ ਦੀ ਡੈਥ ਹੋ ਗਈ। ਕਹਿ ਸਕਦੇ ਹਾਂ ਕਿ Simran ਨੇ ਆਪਣੀ ਮਾਂ ਦਾ ਫੇਸ ਵੀ ਨਹੀਂ ਦੇਖਿਆ। ਮਾਂ ਦੀ ਮੌਤ ਤੋਂ ਬਾਅਦ Simran ਦੀ ਭੂਆ, ਜੋ ਕਿ ਅੰਮ੍ਰਿਤਸਰ ਸਾਹਿਬ ਰਹਿੰਦੀ ਏ, ਉਸਨੇ ਹੀ Simran ਨੂੰ ਪਾਲਿਆ। Simran ਨੇ 9th class complete ਕੀਤੀ ਤਾਂ ਉਸ ਨੂੰ ਹੋਸਟਲ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸਨੇ ਆਪਣੀ ਬਾਕੀ ਸਟੱਡੀ ਕੀਤੀ। Simran ਨੇ ਦੱਸਿਆ ਕਿ ਉਸ ਟਾਈਮ 500-600 ਰੁਪਈਆ ਵੀ ਘਰੋਂ ਲੈਣਾ ਬਹੁਤ ਹੀ ਵੱਡੀ ਗੱਲ ਹੁੰਦੀ ਸੀ। ਘਰ ਵਿੱਚ ਗਰੀਬੀ ਸੀ, ਜਿਸ ਕਰਕੇ ਉਸ ਦੀ ਵੱਡੀ ਭੈਣ ਵੀ ਡਾਂਸ ਕਰਦੀ ਸੀ, ਤਾਂ ਵੱਡੀ ਭੈਣ ਨੇ Simran ਨੂੰ ਵੀ ਡਾਂਸ ਕਰਨ ਲਈ ਕਿਹਾ, ਜਿਸ ਦੇ ਚੱਲਦਿਆਂ ਉਸਨੇ ਆਪਣੇ ਡਾਂਸ ਦੀ ਸ਼ੁਰੂਆਤ ਪਟਿਆਲੇ ਤੋਂ ਕੀਤੀ ਤੇ ਪਹਿਲੀ ਵਾਰ ਉਸ ਨੂੰ 1800 ਰੁਪਏ ਮਿਲੇ। Simran ਨੇ ਦੱਸਿਆ ਕਿ ਉਹ ਨਾਈਟ ਸ਼ੋਅ ਵਿੱਚ ਵੀ ਕੰਮ ਕਰ ਚੁੱਕੀ ਏ, ਜਿੱਥੇ ਸ਼ੋਰਟ ਕੱਪੜੇ ਪਾ ਕੇ ਕੰਮ ਕਰਨਾ ਹੁੰਦਾ ਏ, ਪਰ ਉਸਨੇ ਕਦੀ ਗਲਤ ਕੰਮ ਨਹੀਂ ਕੀਤਾ। ਇਸ ਤੋਂ ਬਾਅਦ Simran ਫਿਰ ਵਿਆਹਾਂ 'ਚ ਕੰਮ ਕਰਨ ਲੱਗੀ, ਜਿੱਥੇ ਲੋਕਾਂ ਨੇ ਉਸ ਦੀ ਪਰਫਾਰਮੈਂਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਹੁਣ Simran ਇੱਕ ਸ਼ੋਅ ਦਾ 25-30 ਹਜ਼ਾਰ ਰੁਪਈਆ ਲੈਂਦੀ ਏ। Simran ਦੀ ਜੇ ਪਰਸਨਲ ਲਾਈਫ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਇਹ ਵੀ ਦੱਸਿਆ ਕਿ ਉਸ ਦਾ ਇੱਕ ਵਾਰ ਰਿਸ਼ਤਾ ਹੋਇਆ ਸੀ, ਪਰ ਮੁੰਡੇ ਵਾਲਿਆਂ ਨੇ ਰਿਸ਼ਤਾ ਤੋੜ ਦਿੱਤਾ, ਜਿਸ ਦਿਨ ਉਸ ਦਾ ਬਾਪੂ ਬਹੁਤ ਜ਼ਿਆਦਾ ਰੋਇਆ। ਹੁਣ Simran ਚਾਹੁੰਦੀ ਏ ਕਿ ਉਹ ਅਮੀਰ ਬਣ ਕੇ ਹੀ ਰਿਸ਼ਤਾ ਕਰਾਵੇਗੀ, ਕਿਉਂਕਿ ਜੇ ਉਹ ਅਮੀਰ ਹੋਵੇਗੀ ਤਾਂ ਮੁੰਡਾ ਵੀ ਉਸ ਨੂੰ ਅਮੀਰ ਮਿਲੇਗਾ। ਇਸ ਕਰਕੇ ਉਹ ਅਜੇ ਵਿਆਹ ਨਹੀਂ ਕਰਵਾ ਰਹੀ। ਤੇ ਨਾਲ ਹੀ Simran ਦਾ ਕਹਿਣਾ ਹੈ ਕਿ ਉਹ ਅਜੇ ਘਰ ਨਹੀਂ ਜਾਂਦੀ, ਜੇ ਉਹ ਘਰ ਚਲੀ ਗਈ ਤੇ ਘਰਦਿਆਂ ਨੇ ਉਸ ਦਾ ਵਿਆਹ ਕਰ ਦੇਣਾ, ਪਰ ਉਸਨੇ ਅਜੇ ਵਿਆਹ ਨਹੀਂ ਕਰਵਾਉਣਾ। ਗੱਲ ਕੀਤੀ ਜਾਵੇ Simran ਦੇ ਪ੍ਰੋਫੈਸ਼ਨ ਦੀ ਤਾਂ ਉਸਨੇ ਦੱਸਿਆ ਕਿ ਤਕਰੀਬਨ 13-14 ਸਾਲ ਉਸ ਨੂੰ ਹੋ ਗਏ ਨੇ ਡਾਂਸ ਕਰਦੇ, ਪਰ ਜੋ ਹੁਣ ਇਨਸੀਡੈਂਟ ਹੋਇਆ ਉਹ ਉਸ ਦੀ ਲਾਈਫ 'ਚ ਪਹਿਲਾਂ ਕਦੀ ਨਹੀਂ ਹੋਇਆ। ਉਸਨੇ ਦੱਸਿਆ ਕਿ ਸਾਨੂੰ ਬਹੁਤ ਕੁਝ ਸਹਿਣਾ ਪੈਂਦਾ ਹੈ, ਲੋਕ ਗੰਦੇ ਇਸ਼ਾਰੇ ਕਰਦੇ ਨੇ, ਇੱਥੋਂ ਤੱਕ ਕਿ ਲੋਕ ਬਾਂਹ ਫੜ ਕੇ ਖਿੱਚ ਵੀ ਲੈਂਦੇ ਨੇ, ਪਰ ਆਪਾਂ ਉਹਨਾਂ ਅੱਗੇ ਹੱਥ ਜੋੜ ਦਿੰਦੇ ਹਾਂ ਕਿ ਪਲੀਜ਼ ਇਵੇਂ ਨਾ ਕਰੋ। ਲੋਕ ਬਹੁਤ ਕੁਝ ਕਹਿੰਦੇ ਨੇ, ਕਈ ਕਹਿੰਦੇ ਨੇ ਕੱਪੜੇ ਚੇਂਜ ਕਰਕੇ ਆ, ਆਪਾਂ ਚੇਂਜ ਕਰਕੇ ਵੀ ਆ ਜਾਂਦੇ ਹਾਂ, ਹੋਰ ਕੱਪੜੇ ਪਾ ਲੈਂਦੇ ਹਾਂ। ਆਪਾਂ ਸਾਰਾ ਕੁਝ ਲੋਕਾਂ ਦੇ ਮਨੋਰੰਜਨ ਵਾਸਤੇ ਕਰਦੇ ਹਾਂ ਕਿ ਲੋਕ ਖੁਸ਼ ਰਹਿਣ, ਪਰ ਸਾਡੀ ਵੀ ਕੋਈ ਇੱਜ਼ਤ ਆ, ਸਾਡੀ ਵੀ ਕੋਈ ਅਣਖ ਆ, ਇਹ ਸਾਡੀ ਜੌਬ ਆ। ਘਰ ਦੇ ਹਾਲਾਤ ਇਹ ਕੰਮ ਕਰਨ ਨੂੰ ਮਜਬੂਰ ਕਰਦੇ ਨੇ।
ਪਰ ਡਾਂਸ ਕਰਨਾ ਗਲਤ ਨਹੀਂ ਆ। ਇਹੀ ਡਾਂਸ ਜਦੋਂ ਕੋਈ ਗਾਣਿਆਂ 'ਚ ਕਰਦਾ ਹੈ ਜਾਂ ਫਿਲਮਾਂ 'ਚ ਕਰਦਾ ਹੈ ਤਾਂ ਤੁਸੀਂ ਉਸ ਨੂੰ ਐਕਟਰ ਕਹਿੰਦੇ ਹੋ, ਪਰ ਸਾਨੂੰ ਗਲਤ ਕਹਿੰਦੇ ਹੋ। Simran ਨੇ ਦੱਸਿਆ ਕਿ ਮੈਂ ਜੱਟਾਂ ਦੀ ਕੁੜੀ ਆ, ਮੈਂ ਕਿਸੇ ਤੋਂ ਡਰਦੀ ਨਹੀਂ ਆ। ਯਾਰੋ, Simran sandhu ਦਾ ਹੁਣ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ। ਇਹ ਮੁੱਦਾ ਹੈ ਇੱਕ ਵਾਇਰਲ ਹੋ ਰਹੀ ਵੀਡੀਓ ਦਾ, ਜਿਹੜੀ ਵੀਡੀਓ ਇੱਕ ਪੈਲਸ ਦੀ ਹੈ ਜਿੱਥੇ ਇੱਕ ਪ੍ਰੋਗਰਾਮ ਚੱਲਦਾ ਪਿਆ ਸੀ, ਜਿਸ ਦੇ ਦੌਰਾਨ Simran ਨਾਲ ਮੁੰਡਿਆਂ ਨੇ ਬਦਸਲੂਕੀ ਕੀਤੀ ਤੇ Simran ਨੂੰ ਵੀ ਗੁੱਸਾ ਆ ਗਿਆ ਤੇ Simran ਨੇ ਮੁੰਡਿਆਂ ਦੀਆਂ ਗਾਲਾਂ ਦਾ ਜਵਾਬ ਗਾਲਾਂ 'ਚ ਦਿੱਤਾ ਤੇ ਨਾਲ ਹੀ Simran ਆਪਣੀ ਜੁੱਤੀ ਵੀ ਲਾਹੁਣ ਲੱਗੀ ਸੀ। Simran ਨੇ ਦੱਸਿਆ ਕਿ ਉਹ ਮੁੰਡੇ ਬਹੁਤ ਹੀ ਗਲਤ ਬੋਲਦੇ ਪਏ ਸੀ, ਮੈਨੂੰ ਹੱਥ ਮਾਰ ਕੇ ਕਹਿੰਦੇ ਸੀ ਕਿ ਤੂੰ ਸਟੇਜ ਤੋਂ ਥੱਲੇ ਚਲੀ ਜਾ, ਨਹੀਂ ਤੇ ਸਾਡੇ ਨਾਲ ਆਣ ਕੇ ਥੱਲੇ ਨੱਚ। ਪਰ Simran ਨੇ ਇਹ ਕਰਨ ਤੋਂ ਮਨਾ ਕਰ ਦਿੱਤਾ। ਵਿਆਹ ਵਿੱਚ ਇਹਨਾਂ ਮੁੰਡਿਆਂ ਨੇ Simran ਨਾਲ ਬਹੁਤ ਬਦਸਲੂਕੀ ਕੀਤੀ, ਜਿਸ ਤੋਂ ਬਾਅਦ Simran ਦਾ ਇਹ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ, ਜਿਸ ਵਿੱਚ Simran ਵੀ ਗਾਲਾਂ ਕੱਢ ਰਹੀ ਸੀ। ਤਾਂ Simran ਨੇ ਇਹ ਵੀ ਦੱਸਿਆ ਕਿ ਕੁਝ ਲੋਕ ਮੈਨੂੰ ਵੀ ਗਲਤ ਕਹਿ ਰਹੇ ਹੋਣਗੇ ਕਿ ਕੁੜੀ ਗਾਲਾਂ ਕੱਢਦੀ ਪਈ ਆ, ਪਰ ਇਹ ਗਾਲਾਂ ਕੱਢਣ ਦਾ ਅਫਸੋਸ ਮੈਨੂੰ ਵੀ ਆ, ਕਿਉਂਕਿ ਇਸ ਨਾਲ ਮੇਰੀ ਵੀ ਇੱਜ਼ਤ ਖਰਾਬ ਹੋਈ ਏ। ਜੇ ਇਹ ਵੀਡੀਓ ਮੇਰਾ ਬਾਪੂ ਦੇਖੇਗਾ ਤਾਂ ਉਹ ਕੀ ਸੋਚੇਗਾ ਕਿ ਮੇਰੀ ਕੁੜੀ ਗਾਲਾਂ ਕੱਢ ਰਹੀ ਏ। ਪਰ ਮੈਂ ਮਜਬੂਰ ਸੀ, ਮੈਂ ਹਾਈਪਰ ਹੋ ਗਈ ਸੀ, ਕਿਉਂਕਿ ਮੇਰੀ ਇੱਜ਼ਤ ਨਾਲ ਖੇਡਿਆ ਗਿਆ, ਮੇਰੀ ਇੱਜ਼ਤ ਨੂੰ ਉਛਾਲਿਆ ਗਿਆ। Simran ਵੱਲੋਂ ਇਹ ਕਿਹਾ ਗਿਆ ਕਿ ਪੈਲਸ ਦੇ CCTV ਕੈਮਰੇ ਚੈੱਕ ਕਰ ਲਓ ਕਿ ਮੇਰੇ ਨਾਲ ਪਹਿਲਾਂ ਮੁੰਡਿਆਂ ਨੇ ਕੀ ਕੀਤਾ ਸੀ, ਮੈਨੂੰ ਕਿਵੇਂ ਗਲਤ ਬੋਲਿਆ ਤੇ ਮੈਨੂੰ ਕਿਵੇਂ ਗਲਤ ਇਸ਼ਾਰੇ ਕੀਤੇ। ਸੋ ਹੁਣ Simran ਨੇ ਇਹਨਾਂ ਮੁੰਡਿਆਂ ਦੇ ਖਿਲਾਫ ਕੰਪਲੇਂਟ ਦਰਜ ਕਰਵਾ ਦਿੱਤੀ ਏ ਤੇ ਨਾਲ ਹੀ Simran ਨੇ ਕਿਹਾ ਹੈ ਕਿ ਮੈਂ ਹੁਣ ਇਹਨਾਂ ਤੇ ਮਾਨਹਾਨੀ ਦਾ ਕੇਸ ਵੀ ਕਰਾਂਗੀ। ਸੋ ਯਾਰੋ, ਇਹ ਸੀ Simran sandhu ਦੀ ਬਾਇਓਗ੍ਰਾਫੀ ਤੇ ਨਾਲ ਹੀ ਉਹ ਮੁੱਦਾ ਜੋ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੇ ਸਕਦੇ ਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਸਕਦੇ ਹੋ ਤਾਂ ਜੋ ਹੋਰ ਲੋਕ ਵੀ ਦੇਖ ਲੈਣ ਕਿ Dancer ਦੀ ਜ਼ਿੰਦਗੀ ਕੀ ਹੁੰਦੀ ਹੈ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।